ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਸ਼ਾਮ ਦਾ ਟਾਈਮ ਆ ਤੇ ਦਿਨ ਹੈਗਾ ਅੱਜ ਮੰਡੇ, ਮੰਡੇ ਦਾ ਦਿਨ ਆ। ਤੇ ਫਿਲਹਾਲ ਮੇਰਾ ਦੁਪੱਟਾ ਮੇਰੇ ਕੋਲ ਹੀ ਸੀਗਾ, ਭੁੱਲ ਹੀ ਜਾਂਦੀ ਆ ਮੈਂ ਲੈਣਾ, ਹਨਾ, ਦੁਪੱਟਾ ਲੈਣਾ ਚਾਹੀਦਾ ਹੈਗਾ। ਚਲੋ ਕੋਈ ਨਾ, ਧਿਆਨ ਰੱਖਾਂਗੇ ਅੱਗੇ ਤੋਂ। ਤੇ ਦਿਨ ਹੈਗਾ ਅੱਜ ਸੋਮਵਾਰ ਦਾ ਤੇ ਮੈਂ ਕਰ ਰਹੀ ਸੀਗੀ ਇਸ ਟਾਈਮ ਇੱਥੇ ਤਿਆਰੀ ਗੁਲਗੁਲੇ ਬਣਾਉਣ ਦੀ। ਗੁਲਗੁਲੇ ਮੈਂ ਕਿਉਂ ਬਣਾ ਰਹੀ ਹਾਂ? ਕਿਸੇ ਖੁਸ਼ੀ 'ਚ ਨਹੀਂ ਬਣਾ ਰਹੀ। ਅਸੀਂ ਮੱਥਾ ਟੇਕਣਾ ਸੀਗਾ ਮਾਈ ਸਤੀ ਦਾ, ਤਾਂ ਕਰਕੇ ਮੈਂ ਗੁਲਗੁਲੇ ਬਣਾਉਣ ਲੱਗੀ ਹੋਈ ਸੀਗੀ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਇੱਥੇ ਮੈਂ ਸਾਰੀ ਪ੍ਰਿਪਰੇਸ਼ਨ ਕਰਕੇ ਰੱਖ ਲਈ ਆ ਤੇ ਬਸ ਮੈਂ ਫਿਲਹਾਲ ਹੁਣ ਬਣਾਉਣਾ ਹੀ ਆ। ਤੁਹਾਨੂੰ ਦਿਖਾਉਣੀ ਆ, ਇੱਕ ਸੈਕਿੰਡ। ਦੇਖੋ, ਇੱਧਰ ਹੈਗਾ ਆਪਣਾ ਗੁੜ, ਗੁੜ ਘੋਲਿਆ ਹੋਇਆ ਸੀਗਾ ਤੇ ਉਹਦੇ 'ਚ ਮੈਂ ਆਟਾ ਮਿਕਸ ਕਰ ਲਿਆ, ਕਣਕ ਦਾ ਆਟਾ ਹੀ। ਤੇਲ ਮੇਰਾ ਪੂਰਾ ਗਰਮ ਹੋ ਚੁੱਕਿਆ, ਮੈਂ ਕੜਾਹੀ ਤੇ ਰੱਖਿਆ ਸੀਗਾ ਤੇ ਇਹਦੇ ਵਿੱਚ ਆਪਾਂ ਗੁਲਗੁਲੇ ਕੱਢ ਕੇ ਰੱਖ ਦਾਂਗੇ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਾਂ ਗੁਲਗੁਲੇ ਬਣਾਉਣੇ। ਤੇ ਮੇਰਾ ਸਟੈਂਡ ਨਾ ਉੱਧਰ ਪਿਆ ਵਾ, ਐਕਚੁਅਲੀ ਨਾ ਉਹਦਾ ਸਟੈਂਡ ਦਾ ਉੱਪਰਲਾ ਜਿਹੜਾ ਨਟ ਆ ਹਨਾ, ਸਕਰੂ ਜਿਹਾ ਵਾ, ਉਹ ਖੁੱਲ੍ਹ ਗਿਆ ਵਾ ਤੇ ਉਹਦੇ ਵਿੱਚ ਨਾ ਮੇਰਾ ਫੋਨ ਫਿਕਸ ਨਹੀਂ ਹੁੰਦਾ ਹੈਗਾ ਤੇ ਟੇਢਾ ਹੋ ਜਾਂਦਾ ਵਾ। ਜੇ ਮੈਂ ਚੱਕ ਵੀ ਲਈ, ਮੈਨੂੰ ਬਹੁਤ ਜੱਦੋ-ਜਹਿਦ ਕਰਕੇ ਫਿਕਸ ਕਰਨਾ ਪੈਣਾ। ਸੋ ਤੁਹਾਨੂੰ ਮੈਂ ਇੱਦਾਂ ਹੀ ਦਿਖਾ ਦੂੰਗੀ ਕਿ ਜਿੱਦਾਂ ਮੈਂ ਗੁਲਗੁਲੇ ਬਣਾ ਰਹੀ ਹਾਂ ਤੇ ਉਹ ਮੈਂ ਤੁਹਾਨੂੰ ਇੱਦਾਂ ਹੀ ਦਿਖਾ ਦੂੰਗੀ ਐਗਜ਼ੈਕਟ ਮੈਂ ਕਿੱਦਾਂ ਬਣਾ ਰਹੀ ਹਾਂ। ਤੇ ਚਲੋ ਜੀ, ਪਹਿਲਾਂ ਬਣਾ ਲਈਏ, ਫਿਰ ਤੁਹਾਨੂੰ ਦਿਖਾਉਣੀ ਆ। ਦੇਖੋ, ਕਿੱਦਾਂ ਬਣਾ ਰਹੀ ਹਾਂ ਮੈਂ। ਦੇਖੋ, ਜਿੱਦਾਂ ਗੁਲਾਬ ਜਾਮਨਾਂ ਹੁੰਦੀਆਂ, ਇੱਦਾਂ ਲੱਗਦੇ ਪਏ ਆ। ਬਾਹਰ ਬਾਓ ਆ, ਬਾਹਰ ਬਾਓ ਆ, ਬਾਹਰ ਨਾ ਬਹਿਰੂਪੀਆ ਫਿਰਦਾ। ਸੀਰਤ ਬਹਿਰੂਪੀਏ ਨੂੰ ਦੇਖ ਕੇ ਡਰ ਕੇ ਆ ਗਿਆ। ਬਾਹਰ ਬਾਓ ਫਿਰਦਾ। ਕੌਣ ਕੌਣ ਟੇਕਦਾ ਮੱਥਾ, ਇੱਦਾਂ ਦੱਸਿਓ ਹਨਾ ਜ਼ਰੂਰ ਕਮੈਂਟ ਕਰਕੇ ਵੀ ਕੌਣ ਕੌਣ ਮੱਥਾ ਟੇਕਦਾ ਗਾ ਮਾਈ ਸਤੀ ਦਾ। ਤੇ ਮਤਲਬ ਸੀਰਤ ਦੇ ਪਾਪਾ ਨੂੰ ਪਹਿਲਾਂ ਟਾਈਫਾਇਡ ਹੋਇਆ ਸੀਗਾ, ਸੋ ਫਿਰ ਅਸੀਂ ਕਿਹਾ ਸੀ ਵੀ ਚਲੋ ਆਪਾਂ ਬਾਅਦ ਵਿੱਚ ਮੱਥਾ ਟੇਕਾਂਗੇ, ਮਾਈ ਸਤੀ ਦੇ ਜਾ ਕੇ ਮੱਥਾ ਟੇਕ ਕੇ ਆਵਾਂਗੇ। ਥੌਲਾ ਵੀ ਪਵਾ ਕੇ ਆਏ ਸੀਗੇ ਕੁੱਸੇ ਮੀਨੀਆਂ ਤੋਂ। ਕੁੱਸਾ ਮੀਨੀਆਂ ਪਿੰਡ ਤੁਹਾਨੂੰ ਪਤਾ ਹੀ ਆ, ਤੁਸੀਂ ਸੁਣਿਆ ਹੀ ਹੋਣਾ ਗਾ, ਮਾਈ ਸਤੀ ਦਾ ਮੰਦਿਰ ਆ ਉੱਥੇ ਡਿਸਟ੍ਰਿਕਟ ਮੋਗਾ ਦੇ ਵਿੱਚ। ਤੇ ਉੱਥੇ ਹੀ ਅਸੀਂ ਜਾਵਾਂਗੇ ਮੱਥਾ ਟੇਕਣ, ਕਿਉਂਕਿ ਫਿਰ ਜਦੋਂ ਠੀਕ ਹੋ ਜਾਈਦਾ ਨਾ, ਫਿਰ ਗੁਲਗੁਲਿਆਂ ਦਾ ਮੱਥਾ ਟੇਕ ਕੇ ਆਉਣਾ ਪੈਂਦਾ ਗਾ। ਪਹਿਲਾਂ ਮੈਂ ਚਮਚ ਨਾਲ, ਮੈਂ ਕਿਹਾ ਮੈਂ ਪਾਉਣੀ ਆ, ਫਿਰ ਮੈਂ ਕਿਹਾ ਨਹੀਂ, ਹੱਥ ਦੇ ਨਾਲ ਹੀ ਜਿਹੜੀ ਚੀਜ਼ ਹੈ ਨਾ, ਮਤਲਬ ਕਿ ਸਹੀ ਆ। ਮੈਨੂੰ ਹੱਥ ਦੇ ਨਾਲ ਹੀ ਵਧੀਆ ਲੱਗਿਆ, ਚਮਚ ਵਾਲਾ ਕੰਮ ਮੈਨੂੰ ਵਧੀਆ ਨਹੀਂ ਲੱਗਿਆ।
ਹਾਂਜੀ। ਇੱਕ ਹੱਥ ਨਾਲ ਮੈਂ ਬਣਾ ਰਹੀ ਹਾਂ, ਇੱਕ ਹੱਥ 'ਚ ਮੇਰੇ ਕੈਮਰਾ। ਪਤਾ ਨਹੀਂ ਹੁਣ ਮੇਰਾ ਟਰਾਈਪੋਡ ਕਿੱਦਾਂ ਸਹੀ ਹੋਊਗਾ। ਉਹ ਡਿੱਗਿਆ ਵਾ, ਡਿੱਗਣ ਦੇ ਨਾਲ ਹੀ ਨਾ ਉਹਦਾ ਸਕਰੂ ਜਿਹਾ ਟੁੱਟ ਗਿਆ ਵਾ, ਲੂਜ਼ ਜਿਹਾ ਹੋ ਗਿਆ ਵਾ ਹੁਣ, ਜਾਂ ਫਿਰ ਨਵਾਂ ਲੈਣਾ ਪਊਗਾ। ਕੁਛ ਤਾਂ ਕਰਨਾ ਹੀ ਪੈਣਾ, ਦੇਖਦੇ ਹਾਂ। ਲਾਸਟ ਪੂਰ ਰਹਿ ਗਿਆ ਮੇਰਾ ਤੇ ਬਾਕੀ ਆਪਾਂ ਫਿਨਿਸ਼ ਕਰ ਲਏ ਆ, ਬਣਾ ਲਏ ਆ। ਤੇ ਇੱਧਰ ਮੇਰਾ ਪੁੱਤ ਦੇਖ ਲਓ, ਦੇਖ ਲਓ ਸੀਰਤ, ਆ ਦੇਖੋ। ਤੇ ਫਟਾਫਟ ਬਸ ਹੁਣ ਮੈਂ ਇਹਨਾਂ ਨੂੰ ਵੀ ਪਕਾ ਕੇ ਕੱਢ ਦਵਾਂ। ਤੇ ਹੁਣ ਇਹ ਨਾ ਮੇਰੇ ਤੋਂ ਫੋਨ ਮੰਗਦੀ ਆ, ਕਹਿੰਦੀ ਮੈਨੂੰ ਫੋਨ ਦੇ ਦਿਓ ਦੇਖਣ ਨੂੰ। ਇਹ ਫੋਨ ਤੇ ਬਹੁਤ ਹੁਣ ਕਾਰਟੂਨ ਵਗੈਰਾ ਦੇਖਣ ਲੱਗ ਗਈ ਆ ਬਹਿ ਕੇ। ਡਿਆਨਾ ਸ਼ੋ ਦੇਖਦੀ ਆ, ਡਿਆਨਾ ਸ਼ੋ। ਚਲੋ ਜੀ, ਮਿਲਦੇ ਆ ਫਿਰ ਆਪਾਂ ਅੱਗੇ। ਕੀ ਕਰ ਰਹੇ ਆ ਸੀਰਤ? ਸੀਰਤ ਕੀ ਕਰ ਰਹੀ ਆ? ਸੀਰਤ ਹੇਅਰ ਬੈਂਡ ਲਾਇਆ ਹੋਇਆ, ਆਪਦੇ ਗੋਗਲਸ ਲਾਏ ਹੋਏ ਆ। ਮੈਂ ਲਾਈਆਂ ਸੀ ਨਾ ਆਪਣੀਆਂ ਐਨਕਾਂ, ਮੈਂ ਪਾਠ ਕਰਨ ਲੱਗੀ ਨੇ ਤੇ ਇਹਨੂੰ ਆਏਂ ਹੋ ਗਏ ਮੈਂ ਵੀ ਲਾਉਣੀਆਂ ਨੇ। ਬਹੁਤ ਗੰਦਾ ਬੱਚਾ। ਹਾਂ, ਉਧਰ ਗੱਲ ਸੁਣੋ। ਇਹ ਤੋੜ ਹੀ ਨਾ ਰਹੀ, ਅੱਗੇ ਤੋੜਤੀ, ਮੈਂ ਨਿਊ ਫਰੇਮ ਕਰਾਇਆ ਇਹ, ਅੱਗੇ ਨੇ ਤੋੜਤੀਆਂ। ਵਾਓ। ਉਧਰ ਗੱਲ ਸੁਣੋ, ਕੀ ਖਾਂਦੇ ਹੋ ਤੁਸੀਂ? ਉਧਰ ਦੱਸੋ ਪਹਿਲਾਂ ਕੀ ਖਾਂਦੇ ਹੋ? ਓ ਮਾਈ ਗॉड। ਇੱਧਰ ਦੱਸੋ ਕੀ ਖਾਂਦੇ ਹੋ? ਹੁਣ ਇਹਨੇ ਆਈਂ ਸ਼ਰਾਰਤਾਂ ਹੀ ਕਰਨੀਆਂ ਨੇ। ਚਲੋ। ਪੁੱਠੇ ਕੰਮ। ਹਿਚਕੀ ਆ ਗਈ। ਸੀਰਤ ਦੇਖ ਲਓ। ਸਤਿ ਸ਼੍ਰੀ ਅਕਾਲ ਕਰ ਦਿਆ ਕਰੋ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ ਆ ਤੇ ਇੱਥੇ ਆਪਾਂ ਜਾ ਰਹੇ ਸੀਗੇ ਮੱਥਾ ਟੇਕਣ ਪਿੰਡ ਕੁੱਸਾ ਮੀਨੀਆਂ, ਡਿਸਟ੍ਰਿਕਟ ਮੋਗਾ ਦੇ ਵਿੱਚ। ਤੇ ਘਰੋਂ ਮੈਂ ਵੀਡੀਓ ਸਟਾਰਟ ਕਰਨਾ ਭੁੱਲ ਗਈ ਸੀਗੀ, ਕਿਉਂਕਿ ਆਲਰੇਡੀ ਅਸੀਂ ਲੇਟ ਸੀ। ਇੱਕ ਮੌਸਮ ਇੱਦਾਂ ਦਾ ਸੀਗਾ, ਬੱਦਲਵਾਈ ਜਿਹੀ ਹੋਈ ਪਈ ਸੀਗੀ, ਸਾਨੂੰ ਆਏਂ ਸੀ ਵੀ ਕਿਤੇ ਮੀਂਹ ਵਗੈਰਾ ਨਾ ਆ ਜੇ। ਸੋ ਜਲਦੀ ਜਲਦੀ ਆਪਾਂ ਸਾਰਾ ਕੁਛ ਮਤਲਬ ਰੱਖ ਕੇ ਗੱਡੀ ਦੇ ਵਿੱਚ ਤੁਰ ਪਏ ਤੇ ਮੈਨੂੰ ਰਸਤੇ ਦੇ ਵਿੱਚ ਯਾਦ ਆਇਆ ਕਿ ਮੈਂ ਹਜੇ ਵੀਡੀਓ ਸਟਾਰਟ ਨਹੀਂ ਕੀਤੀ। ਸੋ ਮੈਂ ਫਿਰ ਉਸ ਤੋਂ ਬਾਅਦ ਵੀਡੀਓ ਸਟਾਰਟ ਕਰ ਲਈ। ਅਸੀਂ ਇੱਥੇ ਅੱਧ ਰਸਤੇ ਪਹੁੰਚ ਗਏ ਸੀਗੇ, ਮੇਬੀ ਅਸੀਂ ਜਗਰਾਉਂ ਲੰਘ ਰਹੇ ਸੀਗੇ। ਆਪਾਂ ਬਸ ਪਹੁੰਚਣ ਵਾਲੇ ਆ। ਇੱਧਰ ਆ ਗਿਆ ਮੰਦਰ ਮਾਈ ਦਾ, ਇਹਦੇ ਵਿੱਚ ਦਿਖ ਰਿਹਾ ਹੋਣਾ ਤੁਹਾਨੂੰ। ਤੇ
ਮੱਥਾ ਟੇਕਣ ਆਏ ਸੀਗੇ ਮਾਈ ਸਤੀ ਦੇ ਨਾ।
ਹਾਂ, ਤੇ ਕੱਲ ਮੈਂ ਪ੍ਰਸ਼ਾਦ ਵਗੈਰਾ ਘਰੇ ਬਣਾ ਲਿਆ ਸੀਗਾ, ਬਣਾਈ ਸੀਗੀ ਪਹਿਲਾਂ, ਤੁਸੀਂ ਦੇਖੀ ਆ ਵੀਡੀਓ। ਤੇ ਬਹੁਤ ਸੰਗਤ ਆਈ ਹੋਈ ਆ, ਹਨਾ?
ਹਾਂ, ਕਾਫੀ ਆ। ਕਿਉਂਕਿ ਨਾ ਸੌਣ ਚੱਲਦਾ ਕਰਕੇ ਹੁਣ ਲੋਕੀ ਮੱਥਾ ਟੇਕਣ ਸਾਰੇ ਆਉਂਦੇ ਆ।
ਮੱਥਾ ਆਪਾਂ ਟੇਕ ਆਏ ਆ ਤੇ ਜਸਟ ਆ ਕੇ ਬੈਠੇ ਆ ਗੱਡੀ 'ਚ। ਗਰਮੀ ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਹੋ ਗਈ ਹੈ। ਤੇ ਸੀਰਤ ਆ ਪਤਾ ਨਹੀਂ ਕੀ ਲੈ ਕੇ ਆਇਆ। ਸੀਰਤ, ਕੀ ਲੈ ਕੇ ਆਇਆ? ਖੇਡਾਂ, ਖੇਡਾਂ।
ਇਹ ਲੈ ਕੇ ਆਈਫੋਨ। ਸੀਰਤ, ਵਜਾਈਂ ਆਈਫੋਨ ਤੇਰਾ, ਨੱਪੀਂ ਆਈਫੋਨ ਨੂੰ।
ਇਹ ਵੀ ਸੀਗਾ ਇਹਦੇ ਕੋਲੇ, ਛੋਟੇ ਹੁੰਦੇ ਕੋਲੇ ਇਹ।
ਇਹ ਉਦੋਂ ਲੈ ਕੇ ਆਏ ਸਿੱਧੂ ਬਾਈ ਦੇ ਪਿੰਡੋਂ।
ਹਾਂ, ਮੂਸੇ ਵਾਲੇ ਦੇ ਪਿੰਡ ਅਸੀਂ ਗਏ ਸੀਗੇ, ਉਦੋਂ ਇਹ ਛੋਟਾ ਜਿਹਾ ਸੀਗਾ, ਉਦੋਂ ਇਹ ਉੱਥੋਂ ਲੈ ਕੇ ਆਇਆ ਸੀਗਾ। ਤੇ ਹੁਣ ਇਹ ਲੈ ਕੇ ਆਏ ਆ ਮਾਈ ਸਤੀ ਤੋਂ, ਸਾਡੇ ਮੱਖੀਆਂ ਤੋਂ। ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ। ਤੇ ਨਾ ਪੁੱਤ, ਗੇਟ ਲਾ ਦੋ।
ਜਾਂ ਅੱਗੇ ਖੜਦੇ ਜਾਂ ਪਿੱਛੇ। ਮੈਨੂੰ ਲੱਗਦਾ ਜਿਹੜੀਆਂ ਆਹ ਗੱਡੀਆਂ ਖੜਦੀਆਂ, ਇਹ ਤਾਂ ਵਿਚਾਰੀ ਉਹ ਤੋਂ ਹੀ ਲੈ ਕੇ ਆਉਂਦੀਆਂ ਹੋਣਗੀਆਂ।
ਹਾਂ, ਇੱਕ ਨਾ ਇੱਥੇ ਇਹ ਚੀਜ਼ ਦਾ ਬਹੁਤ ਰੌਲਾ ਪੈ ਜਾਂਦਾ ਵਾ, ਜਿਹੜੀ ਵੀ ਦੁਕਾਨ ਆ, ਉਹ ਕਹਿੰਦੇ ਵੀ ਜੇ ਗੱਡੀ ਵੀ ਤੁਸੀਂ ਲਾਉਣੀ ਆ ਤਾਂ ਸਮਾਨ ਵੀ ਸਾਤੋਂ ਹੀ ਲਓ, ਇੱਧਰੋਂ ਉੱਧਰੋਂ ਸਮਾਨ ਨਹੀਂ ਲੈਣ ਦਿੰਦੇ। ਕੋਈ ਕਿਤੋਂ ਲੈ ਲੈਂਦਾ, ਕੋਈ ਕਿਤੋਂ ਲੈ ਲੈਂਦਾ, ਹਨਾ ਵੀ। ਬਟ ਫੋਰਸ ਨਾ ਕਰੋ ਕਿਸੇ ਨੂੰ ਵੀ, ਵੀ ਤੁਸੀਂ ਸਾਤੋਂ ਹੀ ਲਓ, ਹਨਾ, ਆਪਦੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਕੋਈ ਲੈ ਲਵੇ।
ਤੇ ਆਪਾਂ ਨੂੰ ਐਂ ਸੀ ਚੱਲ ਜਿਹੜੀ ਉਹ ਭੈਣ ਖੜੀ ਸੀਗੀ ਨਾ ਵਿਚਾਰੀ, ਉਹ
ਹੈਂਡੀਕੈਪਟ ਸੀਗੀ, ਅਸੀਂ ਜਿੱਥੋਂ ਸਮਾਨ ਲਿਆ ਸੀ ਉਹ ਹੈਂਡੀਕੈਪਟ ਸੀਗੀ, ਅਸੀਂ ਉੱਥੋਂ ਲੈ ਲਿਆ। ਤੇ ਪਰ ਫਿਰ ਵੀ ਇੱਥੇ ਬਹੁਤ ਇਤਰਾਜ਼, ਲੜਾਈ ਵਾਲਾ ਕੰਮ ਹੀ ਆ ਪੂਰਾ ਇੱਥੇ।
ਜਾਂ ਦੇਖ ਹਿੱਲਿਆ ਹੋਇਆ ਵੀ ਜਾਂ ਪੁਲਿਸ ਮਗਰ ਹੀ ਰੋਕ ਲਾ।
ਤੇ ਚਲੋ ਜੀ, ਮੱਥਾ ਟੇਕ ਲਿਆ ਸੁੱਖ ਸ਼ਾਂਤੀ ਦੇ ਨਾਲ। ਹੁਣ ਆਪਾਂ ਜਾ ਰਹੇ ਹਾਂ ਵਾਪਸ। ਸੀਰਤ ਨੇ ਲੈ ਲਿਆ ਆਪਣਾ ਫੋਨ। ਬਾਬੇ ਨੇ ਵੀ ਬਹਿਣਾ ਸੀ ਵਿੱਚ।
ਅਰੇ ਟ੍ਰੇਨ ਜਾਂਦੀ।
ਵਧੀਆ।
ਹਾਂ।
ਓਏ।
ਚਲੋ, ਹੁਣ ਖੋਲ੍ਹ ਦੇਣਗੇ।
ਹੋਰ, ਹੋਰ।
ਸੀਰਤ ਨਾ ਆਪਦੀਆਂ ਖੇਡਾਂ ਨਾਲ ਖੇਡੀ ਜਾਂਦਾ ਵਾ ਤੇ ਅਸੀਂ ਘਰੇ ਆ ਗਏ ਆ, ਮੱਥਾ ਟੇਕ ਕੇ ਆਏ ਆ ਤੇ 3 ਵਜੇ ਆ, 3 ਵਜੇ ਅਸੀਂ ਘਰੇ ਵਾਪਸ ਆਏ ਆ। ਤੇ ਹੁਣ ਦੇਖਦੇ ਆ, ਚਾਹ ਪਾਣੀ ਪੀਂਦੇ ਆ। ਪਹਿਲਾਂ ਚੇਂਜ ਕਰ ਲਈਏ ਕੱਪੜੇ ਵਗੈਰਾ ਤੇ ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀਂਦੇ ਆ। ਤੇ ਸੀਰਤ ਨੂੰ ਨਾ ਮੈਂ ਆਨਲਾਈਨ ਮੰਗਵਾ ਕੇ ਦਿੱਤੀਆਂ ਸੀਗੀਆਂ ਖੇਡਾਂ, ਵੈਜੀਟੇਬਲਸ, ਤੇ ਉਹ ਲੱਗੀ ਪਈ ਆ ਖੇਡਣ ਹੁਣ। ਫਰੂਟ, ਵੈਜੀਟੇਬਲਸ ਕੱਟ ਕਰ ਰਹੀ ਆ। ਸੀਰਤ, ਕੱਟ ਕਰ ਰਹੇ ਹੋ? ਛੋਟਾ ਜਿਹਾ ਚਾਕੂ ਦਿੱਤਾ ਹੋਇਆ ਪਲਾਸਟਿਕ ਦਾ। ਇਸ ਤਰ੍ਹਾਂ ਇਹ ਹੋ ਜਾਂਦੀਆਂ ਨੇ ਅਲੱਗ-ਅਲੱਗ, ਖੇਡਣ ਲੱਗੀ ਹੋਈ ਆ। ਤੇ ਚਲੋ ਜੀ, ਚੇਂਜ ਕਰ ਲਈਏ ਪਹਿਲਾਂ ਆਪਾਂ, ਤੇ ਫਿਰ ਚਾਹ ਪਾਣੀ ਬਣਾਉਂਦੇ ਆ ਤੇ ਚਾਹ ਪਾਣੀ ਪੀਂਦੇ ਆ, ਕਿਉਂਕਿ ਥੱਕ ਗਏ ਆ, ਸੁਬਾਹ ਦੇ ਗਏ ਹੋਏ ਆ, ਬਹੁਤ ਜ਼ਿਆਦਾ ਥਕਾਵਟ ਹੋ ਗਈ ਆ। ਚਲੋ ਜੀ, ਮਿਲਦੇ ਆ ਫਿਰ ਆਪਾਂ ਅੱਗੇ ਤੁਹਾਨੂੰ।